ਹਾਂਜੀ, ਆਰਮੀ ਵੱਲੋਂ ਸਿੱਖਾਂ ਨੂੰ ਆਰਮੀ 'ਚ Sikh regiment 'ਚ ਭਰਤੀ ਹੋਣ ਦੀ ਅਪੀਲ ਕੀਤੀ ਗਈ ਆ। ਇਹ ਸਮਾਂ ਬੜਾ ਚਿੰਤਾਜਨਕ ਆ, ਵਿਚਾਰਨਯੋਗ ਆ ਕਿ ਇਹਨਾਂ ਨੂੰ ਕੀ ਲੋੜ ਆ ਸਾਡੀ ਤੇ ਕਿਉਂ ਲੋੜ ਆ। ਇਹ ਬਾਹਰਲੀਆਂ ਸਰਹੱਦਾਂ ਤੇ ਤਾਂ ਤੁਹਾਡੀ ਲੋੜ ਮਹਿਸੂਸ ਕਰਦੇ ਆ, ਜਿੱਥੋਂ ਇਹਨਾਂ ਨੂੰ ਪਤਾ ਦੁਸ਼ਮਣ ਨਾਲ ਟੱਕਰ ਲੈਣ ਵਾਸਤੇ ਕੋਈ ਬਹਾਦਰ ਕੌਮ ਚਾਹੀਦੀ ਆ। ਜਿੱਥੇ ਇਹਨਾਂ ਨੂੰ ਆਪਣਾ ਬਾਹਰੀ ਧੋਤੀ ਤੇ ਤਿਲਕ ਦਾ ਬਚਾਅ ਕਰਨ ਵਾਸਤੇ ਜ਼ੋਰ ਲਾਉਣਾ ਪੈਂਦਾ, ਉੱਥੇ ਤੁਹਾਨੂੰ ਇਹ ਵਰਤਦੇ ਆ, ਪਹਿਰੇਦਾਰ ਬਣਾਉਂਦੇ ਆ ਖੱਤਰੀ ਸਮਝ ਕੇ। ਤੇ ਅੰਦਰਲੇ ਪਾਸੇ ਜਿੱਥੇ ਤੁਹਾਡੇ ਆਪਣੇ ਹੱਕ ਬਣਦੇ ਆ, ਜਿੱਥੇ ਤੁਹਾਨੂੰ ਕੁਝ ਲੋੜ ਆ, ਹੱਕਾਂ ਦੀ ਲੋੜ ਆ, ਉੱਥੇ ਇਹ ਤੁਹਾਡੀ ਉੱਥੇ ਐਗਜ਼ਿਸਟੈਂਸ, ਤੁਹਾਡੀ ਮੌਜੂਦਗੀ, ਤੁਹਾਡੀ ਲੋੜ ਨੂੰ ਇਹ ਪਸੰਦ ਨਹੀਂ ਕਰਦੇ। ਉੱਥੇ ਤੁਹਾਨੂੰ ਇਹ ਸ਼ੂਦਰ ਸਮਝ ਕੇ, ਸੇਵਾਦਾਰ ਸਮਝ ਕੇ ਕੰਮ ਲੈ ਰਹੇ ਆ। ਸਫਾਈਆਂ ਕਰੀ ਜਾਓ, ਲੰਗਰ ਲਾਈ ਜਾਓ, ਜੇ ਕਿਤੇ ਹੜ੍ਹ ਆ ਜਾਂਦਾ ਤਾਂ ਚੁੱਕ ਕੇ ਟਿੰਡਾ ਟੋਰੀ ਉਧਰ ਨੂੰ ਤੁਰ ਪਓ। ਇਹ ਤੁਹਾਨੂੰ ਖੂਬ ਵਰਤ ਰਹੇ ਆ। ਇਸ ਗੱਲ ਦੀ ਅਜੇ ਤੱਕ ਸਾਡੀ ਕੌਮ ਨੇ ਸਮਝ ਹੀ ਨਹੀਂ ਲਈ, ਇਹ ਸਮਝ ਹੀ ਨਹੀਂ ਸਕੇ। ਸੋ ਆਪਣੀ ਲੋੜ ਵੇਖੋ, ਤੁਹਾਡੀ ਸਿੱਖਾਂ ਦੀ ਜਿਨ੍ਹਾਂ 'ਚ ਗਟਸ ਆ, ਜਿਹੜੇ ਅਜੇ Sikhi ਦੀ ਬੈਕਬੋਨ ਹੈਗੇ ਆ, ਬਚੇ ਕੁਛ ਜਿੰਨੇ ਵੀ ਹੈਗੇ ਆ, ਬਹੁਤੇ ਤਿੰਨ ਚਾਰ ਤਰ੍ਹਾਂ ਦੀ ਨਸਲਕੁਸ਼ੀ ਚੱਲਣ ਡਈ ਆ, ਨਸ਼ੇ ਦੀ, ਖਾਸ ਕਰਕੇ ਬ੍ਰੇਨ ਡਰੇਨ ਵੀ ਹੈਗਾ ਵਾ। ਚਲੋ ਬ੍ਰੇਨ ਡਰੇਨ ਸਾਨੂੰ ਕੁਝ ਹੱਦ ਤੱਕ ਫਾਇਦੇ ਦਾ ਵੀ ਹੋਇਆ। ਅਸੀਂ ਇਹ ਰੈਜੀਮੈਂਟਾਂ 'ਚ ਫਸਣ ਦੀ ਬਜਾਏ ਦੁਨੀਆ 'ਚ ਖਿੱਲਰ ਗਏ, ਜਿੱਥੇ ਸਾਡਾ ਨਾਮ ਸਟੇਟਸ ਬਣਿਆ ਤੇ ਜੋ ਸਾਡੇ ਕੋਲ ਸੋਝੀ ਸੱਚੇ ਪਾਤਸ਼ਾਹ ਨੇ ਦਿੱਤੀ, ਉਹਦਾ ਅਸੀਂ ਪ੍ਰਚਾਰ ਕਰ ਸਕਾਂਗੇ ਦੁਨੀਆ 'ਚ। Sikhi ਦਾ ਬਲਬਲਾ ਹੋਰ ਵਧੂਗਾ। ਇੱਥੇ ਰਹਿ ਕੇ, ਇੱਥੇ ਭਰਤੀ ਹੋ ਕੇ ਆਪਦੀ ਕੌਮ ਤੇ ਗੋਲੀਆਂ ਚਲਾਉਣੀਆਂ, ਆਪਣੇ ਆਪ ਨੂੰ ਹੀ ਮਾਰੀ ਜਾਣਾ, ਉਹ ਵੀ ਕੋਈ ਸੂਝਵਾਨਤਾ ਨਹੀਂ। ਅੱਜ ਪਤਾ ਲੱਗਦਾ ਵੀ ਜੇ ਇਹਨਾਂ ਦੀ ਚੀਕ ਪਈ ਆ ਤਾਂ ਪੈਰ ਤੇ ਇਹਨਾਂ ਦੇ ਵੀ ਨਿਖੜੇ ਪਏ ਆ। ਸੋ ਕੋਈ ਗੱਲ ਨਹੀਂ, ਅਸੀਂ ਪਹਿਲਾਂ ਆਪਦਾ ਆਪ ਬਚਾਉਣਾ। ਜੇ ਕਿਤੇ ਕੰਪਰੋਮਾਈਜ਼ ਕਿਸੇ ਨਾਲ ਗੱਲ ਕਰਨੀ ਵੀ ਪਵੇ ਨਾ, ਕਦੀ ਇਸ ਤਰ੍ਹਾਂ ਨਹੀਂ ਕਰੀਦਾ ਜਿਵੇਂ ਅਸੀਂ 100 ਸਾਲ ਪਿੱਛੇ ਕਰਦੇ ਰਹੇ ਹਾਂ ਬੇਵਕੂਫੀਆਂ। ਆਪਦੇ ਨਾ ਹੱਕ ਲਏ, ਨਾ ਆਪਣੀ ਭਾਸ਼ਾ ਨੂੰ ਬਚਾਉਣ ਲਈ, ਨਾ ਆਪਦੇ ਸੂਬੇ ਨੂੰ ਬਚਾਉਣ ਲਈ ਕੁਛ ਇਹਨਾਂ ਕੋਲ ਡਿਮਾਂਡ ਰੱਖੀ। ਸਿਰਫ ਇੱਕ ਲੇਬਰ ਬਣ ਕੇ ਨੌਕਰੀਆਂ ਦੇ ਲਾਲਚ ਮਗਰ ਅਸੀਂ ਇਸ ਦੇਸ਼ ਦੀ ਸੇਵਾ ਕਰਨ ਦੇ ਚੱਕਰ 'ਚ ਅਸੀਂ ਅੰਨ੍ਹੇ ਹੋਏ ਰਹੇ।
ਫਿਰ ਜਦੋਂ ਉੱਥੋਂ ਰਿਟਾਇਰ ਹੋ ਕੇ ਆਉਣੇ ਸਾਡੇ ਮਗਰ ਆਪਦੇ Punjab ਦੀ ਪੰਜਾਬੀਅਤ ਤੇ ਖਤਮ ਹੋ ਜਾਂਦੀ, ਅਕਲ ਤੇ ਰਫਲ ਜਿਵੇਂ ਦੋਵੇਂ ਰੱਖ ਲੈਂਦੇ ਨਾ, ਰਾਸ਼ਟਰੀ ਪੂਛ ਲਾ ਕੇ ਤੋਰ ਦਿੰਦੇ। ਜਦੋਂ ਬੰਦੇ ਨੂੰ ਪੈਨਸ਼ਨ ਦੀ ਰਾਸ਼ਟਰੀ ਪੂਛ ਲੱਗ ਜਾਂਦੀ, ਉਹ Punjab ਦੇ ਹੱਕਾਂ ਲਈ ਵੀ ਨਹੀਂ ਲੜਨ ਜੋਗਾ ਰਹਿੰਦਾ। ਜੇ ਕਿਧਰੇ ਉਹਨੂੰ ਵੱਧ Punjab ਦੇ ਹੱਕਾਂ ਦੀ ਲੋੜ, ਲੜਨ ਦੀ ਲੋੜ ਪੈ ਜਾਂਦੀ ਆ, ਤੇ ਉਹਨੂੰ ਆਪਦੀ ਪੈਨਸ਼ਨ ਦੀ ਯਾਦ ਸਤਾਉਂਦੀ, ਪੈਨਸ਼ਨ ਬੰਦ ਹੋਣ ਦਾ ਉਹਨੂੰ ਡਰ ਰਹਿੰਦਾ। ਸੋ ਇਸ ਕਰਕੇ ਇਹ ਇੱਕ ਜੂਆ ਜਿਹਾ ਹੈਗਾ, ਤੁਹਾਡੀ ਜਾਨ ਤੇ ਖੇਡਿਆ ਜਾਂਦਾ। ਸ਼ਾਤਰ ਦੇਸ਼ ਤੇ ਇਹਨਾਂ ਸਾਰੀਆਂ ਚਾਲਾਂ ਤੋਂ ਬਚੋ, ਖਾਸ ਕਰਕੇ ਜੱਟ ਸਿੱਖ ਪੁੱਤ ਬਚਣ। ਤੁਹਾਡੀ ਬਹੁਤ ਲੋੜ ਆ, ਤੁਸੀਂ ਬਿਜ਼ਨਸ ਕਰਨ ਯੋਗ ਹੁਣ ਹੋ ਗਏ ਹੋ, ਤੁਸੀਂ ਹੋਰ ਬਹੁਤ ਸਾਰੇ ਤਰੀਕਿਆਂ ਨਾਲ ਪੈਸਾ ਕਮਾ ਸਕਦੇ ਆ। ਜਿਨ੍ਹਾਂ ਨੂੰ ਦੂਜਿਆਂ ਦੇ ਘਰੇ ਰੋਟੀ ਟੁੱਕ ਨਹੀਂ ਬਣਦਾ, ਰੈਜੂਵੇਸ਼ਨਾਂ ਤੇ ਤੁਰੇ ਫਿਰਦੇ ਆ, ਉਹ ਜੀ ਸਦਕੇ ਜਾਣ। ਉਹ ਪੱਟਾਂ ਤੇ ਥਾਪੀਆਂ ਵੀ ਮਾਰਦੇ ਵੀ ਸਾਡਾ ਰਿਕਾਰਡ ਪਿਛਲਾ ਸਾਰੇ ਸਾਡੇ ਸ਼ਹੀਦ ਆ, ਸਾਰੇ ਅਸੀਂ ਜਰਨੈਲ ਆ। ਉਹ ਇਸ ਵਾਰ ਹੱਥ ਅਜਮਾਉਣ। ਸੋ ਜੱਟ ਭਰਾ, ਮੈਂ ਭਾਵੇਂ ਜੱਟ ਜੁੱਟ ਹੋਣ ਤੇ ਮਾਣ ਨਹੀਂ ਕਰਦਾ, ਪਰ ਇਹ ਪਿਛਲੇ ਦਿਨਾਂ ਤੋਂ ਜੋ ਚੱਲ ਰਿਹਾ ਉਹਦੇ 'ਚ ਨਸਲਕੁਸ਼ੀ ਵੱਡੀ ਸਾਡੀ ਹੋ ਰਹੀ ਆ। ਮੈਂ ਇਸ ਕਰਕੇ ਕਹਿੰਦਾ ਜੱਟ ਸਿੱਖ ਧਿਆਨ ਦੇਣ, ਉਹ ਬਿਲਕੁਲ ਭਰਤੀ ਨਾ ਹੋਣ। ਬ੍ਰਾਹਮਣ ਨਾਲ ਮੱਥਾ ਲਾਉਣ ਵਾਲਾ ਇਸ ਦੇਸ਼ ਵਿੱਚ ਸਿਰਫ ਇੱਕ ਹੀ ਕੌਮ ਆ ਜਿਹੜੀ ਕਦੀ ਕਾਬੂ ਨਹੀਂ ਆਈ, ਉਹ ਜੱਟ ਸਿੱਖ ਆ। ਉਹ ਭਾਵੇਂ ਅੰਗਰੇਜ਼ਾਂ ਨਾਲ ਰਿਹਾ, ਮੁਗਲਾਂ ਨਾਲ ਰਿਹਾ, ਬਾਹਮਣ ਨਾਲ ਰਿਹਾ। ਸੋ ਤੁਸੀਂ ਆਪਣੀ ਇਸ ਹੋਂਦ ਨੂੰ ਬਚਾ ਕੇ ਰੱਖਣਾ। ਸਮਾਂ ਥੋੜ੍ਹਾ ਸਖਤ ਆ, ਨਿਕਲ ਇਹ ਵੀ ਜਾਣਾ, ਪਰ ਡੈਮੋਕ੍ਰੇਸੀ ਦੇ ਵਿੱਚ ਇਹ ਕੌਂਸਪੀਰੇਸੀਆਂ ਨੂੰ ਸਮਝਣਾ ਹੁੰਦਾ। ਸੋ ਆਪਣੀ ਸੋਚ ਸਮਝ ਨੂੰ ਥੋੜ੍ਹਾ ਸ਼ਾਰਪ ਕਰੋ। ਜਿੰਨਾ ਚਿਰ ਕੰਪਰੋਮਾਈਜ਼ ਰਹਿ ਰਹੇ ਜੇ, ਕੰਪਰੋਮਾਈਜ਼ ਤੋਂ ਘੱਟ ਕੋਈ ਗੱਲ ਨਾ ਕਰੋ। ਕੁਰਸੀਆਂ ਵਾਲੇ ਲੀਡਰਾਂ ਨੂੰ ਅੱਗੇ ਕਰੋ। ਹਜ਼ਾਰਾਂ ਹੀ ਲੀਡਰ ਆ, ਹਜ਼ਾਰਾਂ ਹੀ ਚੇਅਰਮੈਨ ਆ, ਹਜ਼ਾਰਾਂ ਹੀ MLA ਆ, ਹਜ਼ਾਰਾਂ ਹੀ MP ਹੋਏ ਆ Punjab ਦੇ ਵਿੱਚ। ਜਿੰਨੀ ਕੁ ਉੱਥੇ Sikh regiment ਨੂੰ ਲੋੜ ਹੋਊ, ਉਹਨਾਂ ਚੋਂ ਕਹੋ ਵੀ ਅਸੀਂ ਪਿੱਛੇ ਆ, ਇਹਨਾਂ ਲੋਕਾਂ ਨੂੰ ਅੱਗੇ ਕਰੋ ਜਿਨ੍ਹਾਂ ਨੂੰ ਜ਼ਿਆਦਾ ਸੰਵਿਧਾਨ ਪਿਆਰਾ, ਕਿਉਂਕਿ ਸੰਵਿਧਾਨ ਲੋਕਾਂ ਨੂੰ ਦੇਸ਼ ਨਹੀਂ ਮੰਨਦਾ ਪਿਆ, ਲੋਕਾਂ ਦਾ ਕੁੱਤਿਆਂ ਵਾਲਾ ਹਾਲ ਆ। ਤੇ ਉੱਥੇ ਉਹ ਇੱਕ ਸਿਰਫ ਖਿੱਤੇ ਦੇ ਉੱਤੇ ਰਾਜ ਕਰਨ ਨੂੰ ਇੱਕ ਜੀਓਗ੍ਰਾਫੀਕਲ ਤਰੀਕੇ ਨਾਲ ਮੰਨਦਾ, ਪਰ ਅਸਲ ਜਿਹੜੀ ਸਮੱਗਰੀ ਕਿਸੇ ਉਸ ਖੇਤਰ ਵਿੱਚ ਹੋਵੇ, ਉਹ ਉੱਥੋਂ ਦੇ ਨਾਗਰਿਕ ਹੀ ਹੁੰਦੇ ਆ। ਤੁਹਾਡੀ ਉੱਥੇ ਕੁੱਤੇ ਜਿੰਨੀ ਵੈਲਿਊ ਨਹੀਂ। ਇਹ ਲੀਡਰਾਂ ਦੇ ਕਾਰਨ ਥਾਂ ਥਾਂ ਧੱਕੇ ਖਾ ਰਹੇ ਜੇ, ਹੋਰ ਦੇਸ਼ਾਂ ਦੀ ਲੇਬਰ ਬਣ ਰਹੇ ਜੇ ਇੱਥੇ ਘਟੀਆ ਸਿਸਟਮ ਕਾਰਨ। ਸੋ ਬਿਹਤਰ ਇਹ ਹੀ ਹੈ ਕਿ ਇਹਨਾਂ ਲੀਡਰਾਂ ਨੂੰ ਅੱਗੇ ਕਰੋ, ਇਹਨਾਂ ਦੇ ਬੱਚੇ ਲੈ ਕੇ ਜਾਓ, ਉਹਨਾਂ ਨੂੰ ਭਰਤੀ ਕਰੋ। ਸਿੱਖ ਤਾਂ Punjab ਵਿੱਚ ਪਹਿਲਾਂ ਹੀ 30% 40 ਰਹਿ ਚੱਲੇ ਆ, ਭਈਏ ਬਹੁਤ ਆਈ ਜਾਂਦੇ ਆ। ਦੂਜੀਆਂ ਕੌਮਾਂ ਜਿਹੜੀਆਂ ਪੱਟਾਂ ਤੇ ਥਾਪੀਆਂ ਸੰਵਿਧਾਨਕ ਤੌਰ ਤੇ ਮਾਰਦੀਆਂ, ਉਹ ਵੱਧ ਗਈਆਂ ਅੱਗੇ ਨਾਲੋਂ। ਜੱਟਾਂ ਨੂੰ ਤੇ ਅਗਾਂਹ ਰੈਜ਼ਰਵੇਸ਼ਨ ਕੋਟੇ 'ਚ ਇੱਥੋਂ ਦੀਆਂ MP MLA ਦੀਆਂ ਸੀਟਾਂ ਮਿਲਣਗੀਆਂ, ਘੱਟ ਗਿਣਤੀ ਰਹਿ ਜਾਣਾ। ਸੋ ਤੁਸੀਂ ਹੁਣ ਉਹਦੇ ਜੋਗੇ ਵੀ ਬਚਣਾ, ਰਿਜ਼ਰਵੇਸ਼ਨ ਜੋਗੇ, ਕਿ ਜਾਂ ਆਹ ਜਿਹੜਾ ਫਿਰ ਇੱਕ ਵਾਰੀ ਤੁਹਾਨੂੰ ਭਾਵੁਕ ਕਰਕੇ ਅਪੀਲ ਆ ਗਈ, ਇਹਦੇ 'ਚ ਜਾ ਕੇ ਭੱਜ ਭੱਜ ਕੇ ਭਰਤੀ ਹੋਣਾ। ਸੋ ਆਪਣਾ ਬਚਾਅ ਕਰੋ ਜਿੰਨਾ ਚਿਰ ਕੰਪਰੋਮਾਈਜ਼, ਜਦੋਂ ਤੁਹਾਡਾ ਆਪਦਾ ਰਾਹ ਬਣਦਾ ਉਦੋਂ ਤੁਸੀਂ ਖੁੱਲ੍ਹ ਕੇ ਇਸ ਖਿੱਤੇ 'ਚ ਆਨੰਦ ਮਾਣਿਓ, ਪਰ ਅਜੇ ਜਿੰਨਾ ਚਿਰ ਨਹੀਂ ਸਮਾਂ ਬਣ ਰਿਹਾ, ਇਹੋ ਜਿਹੀਆਂ ਕੌਂਸਪੀਰੇਸੀਆਂ ਤੋਂ ਬਚਾਅ ਕਰੋ। ਇੰਨੀ ਕੁ ਸਿੱਖ ਕੌਮ ਵੱਲੋਂ ਵੀ ਸਾਡੀ ਅਪੀਲ ਆ ਕਿ ਤੁਸੀਂ ਕੌਮ ਦੇ ਫਰਜ਼ਾਂ ਨੂੰ, ਕੌਮ ਦੀ ਭਰਤੀ ਨੂੰ, ਕੌਮ ਦੇ ਸੰਵਿਧਾਨ ਲਈ ਆਪਣਾ ਆਪ ਪਹਿਲਾਂ ਅੱਗੇ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।